TS Islamabad, FIR number 60 6/3/2025 under section 103(1), 324(4), 191(3) ਤੇ 190 BNS। ਇਹਦੇ 'ਚ ਮਾਮਲਾ ਇਹ ਹੈਗਾ ਕਿ 5 ਤਰੀਕ ਨੂੰ, 5 ਮਾਰਚ 2025 ਨੂੰ ਸ਼ਾਮ ਦੇ ਤਕਰੀਬਨ 6:30 7 ਵਜੇ ਯੂਟੀ ਮਾਰਕੀਟ ਵਿੱਚ ਨੌ ਮੁੰਡੇ ਫਿਰ ਰਹੇ ਸੀ। ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ 'ਚ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ। ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਹਣੀ ਪਾਰਕ ਦੇ ਲਾਗੇ ਉਹਨਾਂ ਨਾਲ ਇੱਕ ਕਾਰ ਟਕਰਾਈ, ਸਵਿਫਟ ਕਾਰ, ਜਿਹਦਾ ਸਵਾਰ ਲਵਪ੍ਰੀਤ ਸਿੰਘ ਸੀਗਾ। ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ, ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ, ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਵਪ੍ਰੀਤ ਸਿੰਘ ਨੂੰ। ਤੇ ਉਸ ਤੋਂ ਬਾਅਦ ਜਦੋਂ ਲਵਪ੍ਰੀਤ ਸਿੰਘ ਜ਼ਖਮੀ ਹੋ ਗਿਆ, ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਇਹਨੂੰ ਡਿਕਲੇਅਰ ਡੈਡ ਕਰਤਾ। ਤੇ ਫਿਰ ਜਿਹੜੇ ਲਵਪ੍ਰੀਤ ਸਿੰਘ ਆ, ਉਹਦੀ ਵਾਈਫ ਬਲਜਿੰਦਰ ਕੌਰ, ਜਿਹੜੇ ਕਿ ਇੱਕ ਪੀਜੀ 'ਚ ਰਹਿੰਦੇ ਸੀ, ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰ ਹੀ ਸੁਰਿੰਦਰ ਸਿੰਘ ਅਲਾਇਸ ਲਵ ਤੇ ਕੁਲਦੀਪ ਸਿੰਘ ਅਲਾਇਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਹੈ। ਤੇ ਹੁਣੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ, ਉਹਦੇ ਨਾਲ ਤਕਰਾਰ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ।
ਸਰ, ਪਿਛਲੇ ਕੰਮ ਜਿਹੜੇ ਹੈਗੇ ਨੇ ਕੇਸ, ਕਿਹੜੇ ਕਿਹੜੇ ਹੈਗੇ ਨੇ ਤੇ ਔਰ ਕਿੱਥੇ ਹੈਗੇ ਨੇ?
ਜਿਹੜਾ ਡਿਸੀਜ਼ਡ ਹੈ ਲਵਪ੍ਰੀਤ ਸਿੰਘ, ਉਹਦੇ ਤੇ ਚਾਰ ਮੁਕੱਦਮੇ ਹੈਗੇ ਆ ਅੰਮ੍ਰਿਤਸਰ ਸ਼ਹਿਰ ਦੇ, ਜਿਹੜੇ ਕਿ ਐਨਡੀਪੀਐਸ ਦੇ ਵੀ ਹੈਗੇ ਤੇ ਥੈਫਟ ਦੇ ਵੀ ਨੇ ਤੇ ਆਰਮਜ਼ ਐਕਟ ਦਾ ਵੀ ਹੈ।
ਸਰ, ਕੋਈ ਇਹਨਾਂ ਦਾ ਲੈਣ ਦੇਣ ਦਾ ਝਗੜਾ, ਕੋਈ ਨਸ਼ੇ ਦੇ ਜਾਂ ਕੋਈ ਗੱਲ ਹੋਵੇ?
ਹਾਲੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਾਲੇ ਕੁਝ ਸਾਹਮਣੇ ਨਹੀਂ ਆਇਆ, ਪਰ ਜਿਵੇਂ ਹੀ ਸਾਰੇ ਅਕਿਊਜ਼ਡ ਅਰੈਸਟ ਹੋ ਜਾਣਗੇ ਤੇ ਅਸੀਂ ਤੁਹਾਡੇ ਤੱਕ
ਸਰ, ਲਵਪ੍ਰੀਤ ਨੂੰ ਮਾਰਿਆ ਕਿਹਨਾਂ ਦੇ ਵੱਲੋਂ ਗਿਆ ਜੀ?
ਲਵਪ੍ਰੀਤ ਨੂੰ ਸੁਰਿੰਦਰ ਸਿੰਘ ਅਲਾਇਸ ਲਵ ਤੇ ਕੁਲਦੀਪ ਸਿੰਘ ਸਨ of ਸੇਵਾ ਸਿੰਘ ਵੱਲੋਂ।
ਉਹ ਵੀ ਨਿਹੰਗ ਸਿੰਘ ਨੇ ਜਿਨ੍ਹਾਂ ਦੇ ਵੱਲੋਂ ਮਾਰਿਆ ਗਿਆ ਜੀ?
ਉਹ ਵੀ ਨਿਹੰਗ ਸਿੰਘ ਨੇ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਜਿਹੜੇ ਨੌ ਬੰਦੇ ਨੇ, ਉਹਨਾਂ ਚੋਂ ਕਾਫੀ ਨਿਹੰਗ ਸਿੰਘ ਦਾ ਬਾਣਾ ਪਾਇਆ ਹੈ।
ਤੇ ਕਿੰਨੇ ਜਣੇ ਫੜਨ ਵਾਲੇ ਜੀ?
ਸੱਤ ਬੰਦੇ ਹੋਰ ਫੜਨ ਦੇ।
ਰਿਮਾਂਡ
ਇਹਨਾਂ ਦਾ ਰਿਮਾਂਡ ਮਿਲੇ।
ਕਿੰਨਾ?
ਹਾਂਜੀ, ਇਹਨਾਂ ਦੇ 4 ਦਿਨ।
ਸਰ, ਇਹਨਾਂ ਨੂੰ ਜਿਹੜੇ ਨਿਹੰਗ ਸਿੰਘ ਫੜੇ ਗਏ, ਇਹਨਾਂ ਤੋਂ ਪਤਾ ਲੱਗਾ ਕਿ ਕਾਰਨ ਕੀ ਹੈ, ਕਿਉਂ ਉਹਨੂੰ ਇਸ ਤਰ੍ਹਾਂ ਮਾਰਿਆ ਗਿਆ?
ਕਾਰਨ ਜਿਹੜਾ ਹਾਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੀ ਟੱਕਰ ਹੋਈ ਸੀ ਕਾਰਾਂ ਦੀ, ਇਨੋਵਾ ਕਾਰ ਤੇ ਸਵਿਫਟ ਕਾਰ ਦੀ, ਤੇ ਤਾਂ ਹੀ ਲੜਾਈ ਸ਼ੁਰੂ ਹੋਈ ਤੇ
ਹਥਿਆਰ ਬਰਾਮਦ ਹੋਏ?
ਹਥਿਆਰ ਹਾਲੇ ਤੱਕ ਕੋਈ ਨਹੀਂ ਜੀ।